Sultanpur Lodhi Gurdwara Ber Sahib ਤੋਂ ਅੱਜ ਸ੍ਰੀ Guru Nanak Dev Ji ਦੇ ਪੰਜ ਸੌ ਅਠੱਤੀਵੇਂ ਵਿਆਹ ਪੁਰਬ ਦੇ ਮੌਕੇ ਦੇ ਉੱਪਰ ਬਰਾਤ ਰੂਪੀ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਇਹ ਅਲੌਕਿਕ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਸੰਗਤ ਮੋੜਾਂ ਦੇ ਉੱਤੇ ਖੜ ਕੇ ਪਾਲਕੀ ਸਾਹਿਬ ਦੀ ਉਡੀਕ ਕਰ ਰਹੀ ਹੈ ਤੇ ਲੋਕ ਜਿਹੜੇ ਨੇ ਸ਼ਰਧਾ ਭਾਵ ਦੇ ਨਾਲ ਨਤਮਸਤਕ ਹੋ ਰਹੇ ਨੇ। ਦੱਸ ਦਈਏ ਕਿ ਇਸ ਨਗਰ ਕੀਰਤਨ ਨੂੰ ਪਹਿਲਾਂ ਗੁਰੂ ਕੇ ਬਾਗ ਗੁਰਦੁਆਰਾ ਸਾਹਿਬ ਤੋਂ ਕੱਢਿਆ ਜਾਂਦਾ ਸੀ, ਪਰ ਹੁਣ Sultanpur Lodhi ਗੁਰਦੁਆਰਾ ਸ਼੍ਰੀ ਬੇਰ ਸਾਹਿਬ ਤੋਂ ਇਸ ਨੂੰ ਕੱਢਿਆ ਜਾਂਦਾ ਹੈ ਅਤੇ ਇਹ ਨਗਰ ਕੀਰਤਨ ਬਟਾਲੇ ਪਹੁੰਚਦਾ ਹੈ ਤੇ ਬਟਾਲਾ ਪਹੁੰਚਣ ਤੇ ਵੀ ਸੰਗਤਾਂ ਦੇ ਵੱਲੋਂ ਭਰਵਾਂ ਸਵਾਗਤ ਕੀਤਾ ਜਾਂਦਾ ਹੈ। ਦੱਸ ਦਈਏ ਕਿ ਪੂਰੇ ਵਿਆਹ ਵਰਗਾ ਮਾਹੌਲ ਬਣਾਇਆ ਜਾਂਦਾ ਹੈ। ਸੰਗਤਾਂ ਦੀ ਆਮਦ ਦੂਰੋਂ ਦੁਰਾਡਿਓਂ ਹੁੰਦੀ ਹੈ ਅਤੇ ਸੰਗਤਾਂ ਨੂੰ ਪ੍ਰਸ਼ਾਦ ਦੇ ਵਿੱਚ ਭਾਜੀ ਵੀ ਦਿੱਤੀ ਜਾਂਦੀ ਹੈ। ਇਸ ਮੌਕੇ ਤੇ ਵੱਖ-ਵੱਖ ਥਾਵਾਂ ਦੇ ਉੱਪਰ ਲੋਕਾਂ ਦੇ ਵੱਲੋਂ ਸੰਗਤਾਂ ਦੇ ਲਈ ਲੰਗਰ ਵੀ ਲਗਾਏ ਗਏ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਖਾਸ ਤੌਰ ਤੇ ਪ੍ਰਬੰਧ ਕੀਤੇ ਗਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ Guru Nanak Dev Ji ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ ਪੰਜ ਸੌ ਅਠੱਤਵੀਂ ਵਾ ਵਿਆਹ ਪੁਰਬ ਹੈ ਜੀ Guru Nanak Dev Ji ਦਾ, ਜੋ Sultanpur Lodhi ਤੋਂ ਨਗਰ ਕੀਰਤਨ ਦੇ ਰੂਪ ਵਿੱਚ ਹਰ ਸਾਲ ਦੀ ਤਰ੍ਹਾਂ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾਂਦਾ ਬਾਬਾ ਬ- ਬ- ਬਾਬਾ ਬਕਾਲਾ ਹੁੰਦਿਆਂ ਬਟਾਲਾ ਬਟਾਲੇ ਤੱਕ ਜੀ।
ਕਿੱਥੇ ਰੂਟ ਪਲਾਨ ਕੀ ਹੈ? ਰੂਟ ਪਲਾਨ ਕੀ ਹੈ?
ਰੂਟ ਪਲਾਨ ਇੱਥੋਂ ਸੁਲਤਾਨਪੁਰ ਤੋਂ ਹੁੰਦੇ ਹੋਏ ਰਸਤੇ ਵਿੱਚ ਜਿਵੇਂ ਕਿ ਉੱਚਾ ਤੇ ਇਸ ਤੋਂ ਅੱਗੇ ਢਿਲਮਾ, ਢਿਲਮਾ ਤੋਂ ਅਗਾੜੀ ਬਾਬਾ ਬਕਾਲਾ ਸਾਹਿਬ, ਬਾਬਾ ਬਕਾਲਾ ਤੋਂ ਮਹਿਤਾ ਚੌਂਕ, ਮਹਿਤਾ ਚੌਂਕ ਤੋਂ ਅੱਗੇ ਜਿਹੜਾ ਹੈਗਾ ਸੰਗਤਾਂ ਦਾ ਭਾਰੀ ਇਕੱਠ ਆ ਜਾਂਦਾ ਆ ਤੇ ਉੱਥੋਂ ਜਿਹੜਾ ਨਗਰ ਕੀਰਤਨ ਹੁੰਦਾ ਵਾ ਬਿਲਕੁਲ ਬਹੁਤ ਜ਼ਿਆਦਾ ਸਲੋ ਹੋ ਜਾਂਦਾ ਆ। ਘੱਟੋ ਘੱਟ ਵੀ ਉਹ ਜਿਹੜਾ ਪੰਦਰਾਂ ਵੀਹ ਮਿੰਟ ਦਾ ਜਿਹੜਾ ਆਪਣਾ ਗੱਡੀ ਦਾ ਰਸਤਾ ਹੁੰਦਾ, ਉਹ ਸੱਤਾਂ ਘੰਟਿਆਂ ਦਾ ਬਣ ਜਾਂਦਾ ਜੀ। ਦੇਖੋ ਜੀ, ਐਤਕੀ ਥੋੜਾ ਐਡਵਾਂਸ ਹੋਣ ਦਾ ਕਰਕੇ ਸੰਗਤਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਘੱਟ ਪਤਾ ਲੱਗਾ, ਨਹੀਂ ਤੇ ਇਸ ਨਗਰ ਕੀਰਤਨ 'ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾਂਦਾ ਜੀ।
Bureau report, on point.